ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਹਾਂਜੀ ਘਟਨਾ ਦੇ ਬੜੀ ਮੰਦ ਭਾਗੀ ਘਟੀ ਹੈ ਜਿਹੜੀ ਇਹ ਸਾਡੇ ਮਤਲਬ ਜਵਾਈ ਲੱਗਦਾ ਹੈ ਸਾਡਾ ਤੇ ਇੱਕ ਆ ਬੱਚਾ ਹੈ ਛੋਟਾ ਜਿਹਾ ਤੇ ਸਾਨੂੰ ਵੀ ਹੋਣੀ ਪਤਾ ਲੱਗਾ ਵੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹਨਾਂ ਦੀ ਮੌਤ ਹੋਈ ਆ ਤੇ ਇੱਥੇ ਵੀਰਜੀ ਦੱਸਣ ਦੇ ਨੇ ਬੜੇ ਸਾਡੇ ਸਤਿਕਾਰਯੋਗ ਸਤਾਰ ਗੱਬਰ ਸਿੰਘ ਜੀ ਵੀ ਇੱਥੇ ਨਸ਼ਾ ਜਿਹੜਾ ਆ ਲਗ ਲੱਗੇ ਤਿੰਨਾ ਚੌ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ ਆ ਨਗਰ ਬਰਾੜ ਮਾਦੋ ਕੇ ਹੋ ਗਿਆ ਆਪਣਾ ਇਹ ਚਵਿੰਡਾ ਹੋ ਗਿਆ ਚਗਾਵਾ ਮਾਦੋ ਕੇ ਇਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲੈਂਦੇ ਟੈਂਚੀ ਟੁਂਚੀਆਂ ਜਿੱਥੇ ਵਿਹਲੀ ਜਗਾ ਉਥੇ ਟੀਕਾ ਲਾਉਣ ਦਾ ਪ੍ਰਬੰਧ ਬਣਾ ਲੈਂਦੇ ਤੇ ਇਹੋ ਜੇ ਥਾਵਾਂ ਦੇ ਵੀ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਬ ਕਰਨ ਦੀ ਨੀਂਦ ਸੁਤੀ ਹੈ ਤੇ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਨਾ ਆ ਕਿ ਸ਼ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਾਲ ਸਿੰਘ ਸੇ ਬਾਬਾ ਜੀ ਆਪਾਂ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ ਉਹਨਾਂ ਦੀਆਂ ਫੌਜਾਂ ਆ ਇਹ ਪੁਲਿਸ ਆਪਣੀ ਕਾਰਵਾਈ ਕਰੇ ਤੇ ਇਹ ਆ ਜਿਹੜਾ ਨਸ਼ਾ ਆ ਇਹ ਬੰਦ ਹੋਵੇ ਆੜੇ ਛੋਟੇ ਛੋਟੇ ਬੱਚੇ ਬੱਚਿਆਂ ਦੀਆਂ ਮੌਤਾਂ ਹੋਣੀਆਂ 14 14 15 15 ਸਾਲ ਦੇ ਜਿਨ੍ਹਾਂ ਦੀਆਂ ਮੌਤਾਂ ਹੋਣੀਆਂ ਇਹ ਬੰਦ ਹੋਣ ਤੇ ਨਹੀਂ ਤਾਂ ਫਿਰ ਜੇ ਪੁਲਿਸ ਦੇ ਕੋਲ ਨਹੀਂ ਹੁੰਦੀ ਕੋਈ ਕਾਰਵਾਈ ਤੇ ਸਾਨੂੰ ਦੱਸੇ ਤੇ ਅਸੀਂ ਮਾਹ ਪੁਰਖਾਂ ਦਾ ਹੁਕਮ ਲਈਏ ਤੇ ਆਪਣੀਆਂ ਫੌਜਾਂ ਸੇ ਤਿਆਰ ਬਰਤਿਆਰ ਲੈ ਕੇ ਨਗਰਾਂ ਦੇ ਵਿੱਚ ਰੇਡਾਂ ਮਾਰੀਏ ਅਸੀਂ ਵੇਖਿਓ ਨਸ਼ਾ ਕਿ ਹੁੰਦਾ ਬੰਦ ਕਿ ਨਹੀਂ ਹੁੰਦਾ ਇਕੋ ਇੱਕ ਨਿਹੰਗ ਸਿੰਘ ਫੌਜ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜਾ ਜਿਹੜੀ ਰੋਗ ਸਕਦੀ ਹੈ ਨਹੀਂ ਜੇ ਰੁਗਣਾ ਪਲਸ ਪਲਸ ਕੋ ਨਸ਼ਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਹੈ ਮੇਰਾ ਕਿੰਨੀ ਉਮਰ ਹੈ ਦੀ ਕੋਈ 30 ਕਿ ਸਾਲ ਹੋਗੀ ਕਿ ਕਿਤਰਾ ਮੋਦ ਹੋਈ ਹੈ ਦੀ ਜਿਹੜੀ ਮੋਦ ਜੀ ਨਸ਼ੇ ਨਾ ਹੋਈ ਹੈ ਟੀਕਾ ਲਾਇਆ ਨੇ ਇਹ ਕਦੋਂ ਕਦੋਂ ਨਸ਼ਾ ਕਰਦਾ ਹੈ ਨਸ਼ਾ ਇਹਨੂੰ ਹੋ ਗਏ ਹੁਣ ਕੇ 5-7 ਸਾਲ ਕਰਦੇ ਨੇ ਤੁਸੀਂ ਇਹਨੂੰ ਵਰਜਿਆ ਨਹੀਂ ਇਸ ਬੰਦੀ ਦਾ ਵਰਜਿਆ ਇਹਦਾ ਤੇ ਬਰਾਤ ਪਰ ਉਹ ਜਿਹਨੂੰ ਜਾਂਦੇ ਆ ਉਹ ਤੋਂ ਆਂਦੇ ਆ ਹੀ ਨਸ਼ਾ ਦੁੱਜਾ ਸ਼ਰਾਬ ਵੀ ਪੀਣ ਚੱਲੇ ਆ ਇਹ ਨਹੀਂ ਕੰਮ ਕਰਦਾ ਕਿੱਥੋਂ ਲੈਂਦਾ ਹੀ ਇਹਨੇ ਇੱਥੋਂ ਲੋਕਾਂ ਕੋਲ ਲੈਂਦਾ ਕਿ ਪਿੰਡੋਂ ਹੀ ਪਿੰਡਾਂ ਜੀ ਲਿਖਦਾ ਵੱਧ ਵੱਧ ਜੀ ਵੱਧ ਇਹ ਕੰਮ ਕਰਦਾ ਸੀ ਇਹ ਇਹ ਰਾਜਗੀਰੀ ਦਾ ਕੰਮ ਕਰਦਾ ਹੈ ਗਾਇਆ ਸੀਗਾ ਪੁੱਤ ਹਾਂਜੀ ਆ ਬੁੱਢੀ ਉਹਦੀ ਸਰ ਬਚਾਉਦਾ ਹਾਂਜੀ ਹਾਂਜੀ ਬੇਟੀ ਉਹਦੀ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਤੁਸੀਂ ਤਾਂ ਵੀ ਇਹ ਹੋਣਾ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਵਿਚਾਰਾ ਕਰਨਾ ਇਹਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹੈ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਤੜਾ ਤੜ ਨਸ਼ਾ ਭਵੇਂ ਕਿਲਵਾਣਾ ਲੈ ਲੋ ਸਾਡੇ ਮਜਬੀ ਸਿੰਘਾਂ ਦੇ ਮੁੰਡੇ ਨਾ ਦੇ ਦਿਹਾੜੀ ਕਰਦੇ ਜੇ ਨਾ ਇਹ ਕੋਈ ਕੰਮ ਕਰਦੇ ਜੇ ਨੌਜਵਾਨ ਮੁੰਡੇ ਆ ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਗ ਜਿੰਨਾ ਮਰਜ਼ੀ ਸਮਾਨ ਲੈ ਲੋ ਇਹ ਦਿਹਾੜੀਆਂ ਦਾਪੇ ਕਰਦੇ ਨਹੀਂ ਨਸ਼ਾ ਖਰੀਦ-ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨਦੇ ਆ ਅੱਜ ਸਾਡਾ ਨੌਜਵਾਨ ਮੁੰਡਾ ਰਾਤੀ ਨਸ਼ੇ ਨਾਲ ਇਹਨਾਂ ਨੇ ਖਤਮ ਕਰ ਦਿੱਤਾ ਤੇ ਹੋਰ ਉਹਦਾ ਨਾਮ ਬਜੇਤਰ ਸਿੰਘ ਜੀ ਇਹ ਮੇਰਾ ਬ੍ਰਦਰ ਹੀ ਛੋਟਾ ਬ੍ਰਦਰ ਹੈ ਤਾਂ ਸੇਮ ਸਿੰਘ ਜੀ ਕਿੰਨੀ ਉਮਰ ਹੋਏਗੀ ਉਮਰ ਹੋਊਗੀ ਮੈਂ 30 ਤੇ ਲਾਗੇ ਬੰਨੇ ਹੋਗਾ ਵਿਆਹ ਕੀ ਕੁਆਰਾ ਹੈ ਵਿਆਹ ਗੁੱਡੀ ਛੋਟੀ ਇੱਕ ਹਾਂਜੀ ਆ ਨਿਗੀ ਜੀ ਬੱਚੀ ਆਪੀ ਨਸ਼ੇ ਕਰਨ ਦਾ ਜੀ ਹਾਂਜੀ ਇਦਾਂ ਹੀ ਫਿਰ ਹੋ ਗਿਆ ਏ ਹੌਲੀ ਹੌਲੀ ਤੁਹਾਨੂੰ ਪਤਾ ਕੀ ਚੱਲਣ ਡਿਆ ਘਰ ਘਰ ਨਸ਼ਾ ਵੇਕੰਡਿਆ ਚਵਿੰਡੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਇਸ ਬਦੀ ਕੋ ਪੁਲਿਸ ਨੂੰ ਨਹੀਂ ਤੂੰ ਸੋਚਣਾ ਪੁਲਿਸ ਨੂੰ ਪਤਾ ਹੀ ਆ ਜੀ ਪੁਲਿਸ ਨੂੰ ਤਾਂ ਸਾਰੇ ਪਤਾ ਵੀ ਕਿਦਾਂ ਨਸ਼ਾ ਵੇਕੰਡਿਆ ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ ਉੱਥੇ ਵੇਕੰਡਿਆ ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ ਇੱਥੇ ਵੀ ਨਸ਼ਾ ਕਿ ਨਾਮ ਮਿਲਣ ਡਿਆ ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ ਇਹ ਤਿੰਨ ਚਾਰ ਪਿੰਡ ਜਿੱਥੇ ਮਾਦੋਗੀ ਚਗਾਵਾ ਚਵਿੰਡਾ ਬਰਾੜ ਇਹ ਆਮ ਨਸ਼ਾ ਇੱਥੇ ਖੁੱਲ੍ਹੇ ਨੂੰ ਖਜਦਾ ਮਰਜੀ ਲੈ ਲੋ ਇਹ ਜਦ ਕਦੋਂ ਦੇਖਿਆ ਤੋ ਸਾਨੂੰ ਇਹ ਰਾਤੀ ਸਾਨੂੰ 8 9 ਵਜੇ ਪਤਾ ਲੱਗਾ ਫਿਰ ਅਸੀਂ ਨੂੰ ਚੋਕ ਕੇ ਤੇ ਟੀਕਾ ਉਹਥੇ ਸਿਰੰਜੀ ਲਾਗੇ ਸਿਰੰਜੀ ਪਈ ਸੀ ਹਾਂਜੀ ਉਦੋਂ ਫਿਰ ਮੌਕੇ ਤੇ ਫਿਰ ਉਹਨੂੰ ਖੜਾ ਦੋ ਮੁੱਕਿਆ ਸੀ ਉੱਥੇ ਹੋਰ ਕਿੰਨੇ ਭੈਣ ਭਰਾ ਆਏ ਅਸੀਂ ਤਿੰਨ ਭਰਾ ਇੱਕ ਸਾਡੀ ਭੈਣ ਆ ਤੇ ਮੰਗੇ ਹੋਈ ਆ ਵੀ ਚਲੋ ਸਾਡਾ ਤੇ ਜਿਹੜਾ ਜਾਣ ਵਾਲਾ ਚੱਲ ਗਿਆ ਹੋਰ ਨੌਜਵਾਨ ਬੱਚੇ ਜਿੰਨੇ ਵੀ ਹੈਗੇ ਆ ਤੁਹਾਨੂੰ ਪਤਾ ਹੀ ਇਹਨਾਂ ਦੇ ਵਿੱਚ ਲੋ ਉਹਨਾਂ ਵਾਸਤੇ ਨਸ਼ਾ ਬੰਦ ਹੋਣਾ ਚਾਹੀਦਾ ਜੀ ਇਹ ਗਾਂ ਲੋਕਾਂ ਨੇ ਸਰਕਾਰ ਬਣੀ ਨਸ਼ੇ ਦੇ ਮੁੱਦੇ ਤੇ ਬਣੀ ਸੀ ਇਹ ਸਰਕਾਰ ਨੇ بڑے ਲੋਕਾਂ ਨੂੰ ਵਾਅਦੇ ਕੀਤੇ ਵੀ ਅਸੀਂ ਨਸ਼ੇ ਬੰਦ ਕਰਾਂਗੇ ਪਰ ਸਰਕਾਰ ਨੇ ਬੰਦ ਕਰਨ ਦੀ ਬਜਾਏ ਨਸ਼ੇ ਜ਼ਿਆਦਾ ਹੋ ਗਏ ਆ ਜੀ ਸਾਡੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਪਹਿਲਾਂ ਬੰਦੇ ਨਸ਼ਾ ਵੇਚਦੇ ਸੀ ਹੁਣ ਘਰ ਘਰ ਨਸ਼ਾ ਵੀ ਕੰਡਿਆ ਬਾਬਾ ਤੁਸੀਂ ਲਹਿਰ ਵੀ ਚਲਾਈ ਸੀ ਨਸ਼ਿਆਂ ਖਿਲਾਫ ਅਸੀਂ ਬੜੇ ਚਿਰ ਦੇ ਬੋਲਦਾਂ ਪਰ ਕੋਈ ਸਾਥ ਨਹੀਂ ਜੇ ਦਿੰਦਾ ਹਾਂਜੀ ਸਾਥ ਸਾਥ ਨਹੀਂ ਜੇ ਦਿੰਦੇ ਲਹਿਰ ਤੇ ਬੜੇ ਚਿਰ ਦੀ ਅਸੀਂ ਬੋਲਦੇ ਆ ਚਲੋ ਬੋਲਦੇ ਰਵਾਂਗੇ ਗਾਂ ਵੀ ਬੋਲਣਾ ਵਾ ਪਰ ਸਾਡਾ ਚਲੋ ਸਾਨੂੰ ਇਹ ਚਲੋ ਸਾਡਾ ਇੱਕ ਨਹੀਂ ਸਾਡੇ ਕਈ ਜਿੰਨੇ ਵੀ ਪੰਜਾਬ ਦੇ ਨੌਜਵਾਨ ਮਰਨਦੇ ਉਹ ਸਾਡੇ ਹੀ ਆਓ ਸਾਨੂੰ ਸਾਰਿਆਂ ਦਾ ਦੁੱਖ ਆ ਅਹੀਂ ਚੋਣਿਆਂ ਵੀ ਇਹ ਬੰਦ ਹੋਣਾ ਚਾਹੀਦਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਆ ਜਿਹੜੀ ਘਟਨਾ ਵਾਪਰੀ ਇਹ ਬਾਰੇ ਘਟਨਾ ਵਾਹਿਗੁਰੂ ਜੀ ਵੇਖੋ ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਨੇ ਆ ਇੱਕ ਜਥੇਬੰਦੀ ਤੌਰ ਤੇ ਪਰ ਅਸੀਂ ਖਾਸ ਕਰਕੇ ਜਿੰਨੇ ਕੁ ਲੋਪੋ ਕੇ ਥਾਣੇ ਦੇ ਵਿੱਚ ਐਸਐਚਓ ਆਏ ਆ ਮੇਰੇ ਖਿਆਲ ਮੇਰੀ ਥੋੜੇ ਸਮੇਂ ਦੇ ਵਿੱਚ ਤਿੰਨ ਕੋ ਐਸਐਚਓ ਮੇਰੇ ਵੇਖਣ ਵੇਖਣ ਦੇ ਵਿੱਚ ਬਦਲ ਗਏ ਜਿਨ੍ਹਾਂ ਨੂੰ ਲਿਖਤੀ ਰੂਪ ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ ਪਰ ਫੋਨ ਤੇ ਵੀ ਕਿਹਾ ਜਿਨ੍ਹਾਂ ਨੇ ਕੋਈ ਅਜੇ ਤੱਕ ਜੂਨ ਹੀ ਸਰਕੀ ਇਹਨਾਂ ਦੇ ਕੰਨ ਤੇ ਸਾਡੀ ਬੇਨਤੀ ਇਹ ਆ ਮੈਂ ਆਪ ਜੀ ਨੂੰ ਉਥੇ ਕਵਰਾਂ ਦੇ ਵਿੱਚ ਵੀ ਲੈ ਕੇ ਜਾਣਾ ਉਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ ਆ ਵੀਰ ਵੀ ਖਲੋਤੇ ਨੇ ਉਥੇ ਘਟ ਤੋਂ ਘਟ ਇੰਨੀਆਂ 55 ਆਪਾਂ ਨੂੰ ਹੁਣ ਵੀ ਮਿਲ ਸਕਦੀਆਂ। ਵੱੱਡੀ ਮਿਲਣਗੀਆਂ ਘਟ। ਦੂਜੀ ਬੇਨਤੀ ਇਹ ਹੈ ਕਿ ਸ਼ਰਿਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ ਆ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ ਤੁਸੀਂ ਸਾਈਡ ਤੇ ਹੋ ਜਿਓ। ਪਰ ਇਹਨਾਂ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ਏਟੀਐਮ ਏਟੀਐਮ ਤੇ ਤੇ ਚਲੇ ਜਾਂਦੇ ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਸੋ ਸਾਡੀ ਬੇਨਤੀ ਇਹ ਆ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਕਲਾਂ ਤੇ ਚਵਿੰਡਾ ਖੁਰਦ ਦੇ ਵਿੱਚ ਰੇਟਾਂ ਵਧਣਗੀਆਂ ਤੇ ਬਿਲਕੁਲ ਵਧੀਆ ਗੱਲ ਆ ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕੰਮਰ ਕਸੇ ਕਰਾਂਗੇ ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣਾ ਅਸੀਂ ਚੱਲਾਂਗੇ ਸਾਡਾ ਉਹ ਜਿੱਦਾਂ ਭਾਈ ਅਵਰਤਪਾਲ ਸਿੰਘ ਜੀ ਕਹਿੰਦੇ ਹੁੰਦੇ ਸੀ ਨਾ ਬੰਦ-ਬੰਦ ਕੱਟਿਆ ਜਾਵੇ ਸਾਡਾ ਸੀਸ ਲਾਥ ਜੇ ਫਿਰ ਅਸੀਂ ਆਪਣੇ ਤੌਰ ਤੇ ਇਹਨਾਂ ਦੀਆਂ ਲੱਤਾਂ ਬਾਹਾਂ ਭੰਨਾਂਗੇ ਤੇ ਫਿਰ ਜਿਹੜਾ ਸਰਕਾਰ ਨੇ ਸਾਡੇ ਤੇ ਪਰਚਾ ਕਰਨਾ ਖੜੇ ਮੱਥੇ ਪਰਵਾਣ ਆ ਗੱਲ ਹੀ ਕੋਈ ਨਹੀਂ ਤੇ ਇੰਨੀਆਂ ਗ ਬੇਨਤੀਆਂ ਕਰਦਾ ਕਿ ਸਰਦਾਰ ਬਲਦੇਵ ਸਿੰਘ ਮਣਿਆਧੀਆਂ ਸਾਹਿਬ ਜੀ ਤੁਸੀਂ ਵੀ ਸਾਡੇ ਪਿੰਡ ਨਗਰਵਾਲ ਨੂੰ ਥੋੜੀ ਜੀ ਝਾਤੀ ਮਾਰ ਕੇ ਵੇਖੋ ਧਾਰੀয়াল ਸਾਹਿਬ ਜੀ ਤੁਹਾਡੇ ਟਰੱਕ ਫੜੇ ਜਾਂਦੇ ਤੇ ਇੱਕ ਫੋਨ ਤੇ ਤੁਹਾਡੇ ਛੁੱਟ ਜਾਂਦੇ ਆ ਜਿਹੜੀ ਮੇਰੇ ਤੇ ਕਾਰਵਾਈ ਕਰਨੀ ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ ਮੈਂ ਨਰ ਧੜਕੋ ਕੇ ਬੋਲਦਾ ਜਿੱਥੇ ਵੀ ਬੋਲਣਾ ਤੇ ਜਿਹੜੀ ਤੁਸੀਂ ਸਾਡੇ ਤੇ ਕਾਰਵਾਈ ਕਰਨੀ ਉਹ ਵੀ ਕਰ ਦਿਓ ਜੇ ਤੁਹਾਡੇ ਟਰੱਕ ਫੜੇ ਤੇ ਦੋ ਮਿੰਟਾਂ ਦੇ ਵਿੱਚ ਛੁੱਟ ਸਕਦੇ ਆ ਨਾ ਤੇ ਜੇ ਤੁਸੀਂ ਚਾਹੋ ਨਾ ਤੇ ਇਹ 1 ਮਿੰਟ ਤੋਂ ਪਹਿਲਾਂ ਬੰਦ ਕਰ ਸਕਦੇ ਜੇ ਕਿਉਂਕਿ ਗਵਰਨਮੈਂਟ ਦਾ ਮਤਲਬ ਕੀ ਹੁੰਦਾ ਗਵਰਨਮੈਂਟ ਜੇ ਗੌਰ ਕਰੇ ਤੇ 1 ਮਿੰਟ ਚ ਤੇ ਜੇ ਨਹੀਂ ਕਰਨਾ ਤੇ ਫਿਰ ਸ਼ਹਿਰੇ ਆਮ ਜੋ ਮਰਜੀ ਹੁੰਦਾ ਰਵੇ ਇਹਨਾਂ ਨੂੰ ਪ੍ਰਵਾਹ ਕੋਈ ਨਹੀਂ ਮਰਦੇ ਆ ਕਿਸੇ ਦੇ ਮਰਦੇ ਆ ਤੇ ਬਾਕੀ ਅਸੀਂ ਤਿਆਰ ਬਰ ਤਿਆਰ ਫੌਜਾ ਜਥੇਬੰਦੀ ਐਸੇ ਕਰਕੇ ਬਣਾਏ ਸੀ ਕਿ ਨਸ਼ਿਆਂ ਦੇ ਖਿਲਾਫ ਪਰ ਵੇਖੋ ਵੀਰੋ ਗੱਲ ਇਹ ਆ ਵੀ ਜਿਹਦਾ ਮਰ ਜਾਂਦਾ ਨਾ ਜਿਹਦੇ ਘਰ ਲੱਗੀ ਹੁੰਦੀ ਪਤਾ ਹੁੰਦਾ ਉਹਨੂੰ ਦੂਜਾ ਤੇ ਕਹਿੰਦਾ ਕਿ ਬਸੰਤਰ ਬਲਦਾ ਤੇ ਜਦੋਂ ਆਪਣੇ ਘਰ ਬਲਦੀ ਫਿਰ ਆਪਾਂ ਕਹਿੰਦੇ ਨੇ ਵੀ ਸਾਡੇ ਘਰ ਅੱਗ ਲੱਗੀ ਆ ਇਸ ਕਰਕੇ ਮੇਰੀ ਬੇਨਤੀ ਆ ਕਿ ਆ ਵੇਖੋ ਛੋਟਾ ਜਿਹਾ ਆ ਬੱਚਾ ਇੱਥੇ ਲਾ ਕੇ ਲਿਆ ਕੇ ਵਿਖਾਓ ਕਿ ਆ ਜਿਹੜੀ ਧੀ ਆ ਇਹਦਾ ਕੌਣ ਆਸਰਾ ਐ ਇਸ ਵੇਲੇ ਆ ਮਾਸਾ ਜੀ ਨਹੀਂ ਜਿਹੜੀ ਉਹ ਪਿੱਛੇ ਛੱਡ ਗਿਆ ਟੀਕਾ ਲਾ ਕੇ ਰਾਤੀ ਓਵਰਡੋਜ ਦੇ ਨਾਲ ਉਹਦੀ ਮੌਤ ਹੋ ਗਈ ਆ ਜਿੱਥੇ ਉਹਦੀ ਮੌਤ ਹੋਈ ਆ ਉਹ ਵੀ ਤੁਸੀਂ ਮੌਕਾ ਵਿਖਾਇਓ ਮੇਰੀ ਬੇਨਤੀ ਆ ਤੁਹਾਡੇ ਘੜੀ ਉਥੇ ਸਿਰਿੰਜ ਪਈ ਆ ਉਥੇ ਹੀ ਸਾਰਾ ਸਬੂਤ ਪਿਆ ਵਾ ਤੇ ਬਾਕੀ ਜਿਹੜੇ ਬੰਦੇ ਆ ਨਸ਼ਾ ਵੇਚਦੇ ਆ ਕਰਨਪਾਲ ਸਿੰਘ ਜੀ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ ਮੈਂ ਤੁਹਾਨੂੰ ਹੁਣੇ ਅਜੇ ਫੋਨ ਵੀ ਲਾ ਰਿਹਾ ਹਾਂ ਇਸੇ ਮਸਲੇ ਤੇ ਪਰ ਤੁਸੀਂ ਫੋਨ ਨਹੀਂ ਚੁੱਕਿਆ ਇਸ ਕਰਕੇ ਮੇਰੀ ਬੇਨਤੀ ਹੈ ਕਿ ਇੱਕ ਵਾਰੀ ਆਣ ਕੇ ਕਬਰਾਂ ਦੇ ਵਿੱਚ ਮੌਕਾ ਵੇਖੋ ਮੈਂ ਤੁਹਾਨੂੰ ਦੁਬਾਰਾ ਫੇਰ ਫੋਨ ਲਾਉਣਾ ਮੈਂ ਚੈਨਲ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਨਗਰ ਦੇ ਵਿੱਚ ਜ਼ਿਆਦਾ ਨਹੀਂ ਤੇ ਹਫ਼ਤੇ ਬਾਅਦ ਤੁਹਾਡਾ ਜਿਹੜਾ ਆਪਣੀ ਹਾਜ਼ਰੀ ਦੇ ਵਿੱਚ ਜਿਹੜਾ ਇੱਕ ਢੇੜਾ ਵਾ ਨਾ ਉਹ ਜ਼ਰੂਰ ਮਾਰਿਆ ਕਰੋ ਜਿੱਥੇ-ਜਿੱਥੇ ਵੀ ਨਸ਼ਾ ਵਿਕਦਾ ਲਿਓ ਮੈਂ ਤੁਹਾਨੂੰ ਨਾਂ ਨੋਟ ਕਰਾਉਣਾ ਵੀ ਕਿਹੜਾ ਵੇਚਦਾ ਤੇ ਕਿੱਥੋਂ ਵਿਕਦਾ ਮੈਨੂੰ ਪਰਵਾਹ ਨਹੀਂ ਕੋਈ ਮੇਰੀ ਇੰਨੀ ਆ ਕਿ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹੜਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਤੋੜ ਸਕਦੇ ਹੋ। ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ Neck Onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼